ਗੁਰੂ ਨਾਨਕ ਦੇਵ ਜੀ ਦੀ ਸਾਖੀ ਕਰਮਾਂ ਦੀ ਖੇਡ ਗੁਰੂ ਸਾਹਿਬ ਨੇ ਚਾਰ ਉਦਾਸੀਆਂ ਦੌਰਾਨ ਹੋਈ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਵਾਰ ਆਪਣੇ ਸਫ਼ਰ ਉਦਾਸੀਆਂ ਦੌਰਾਨ ਇੱਕ ਸ਼ਹਿਰ ਵਿੱਚ ਪਹੁੰਚੇ। ਉੱਥੇ ਉਹਨਾਂ ਨੇ ਇੱਕ ਬਹੁਤ ਹੀ ਅਮੀਰ ਅਤੇ ਰਸੂਖ ਵਾਲੇ ਵਿਅਕਤੀ ਨੂੰ ਮਿਲਿਆ, ਜਿਸ ਦਾ ਨਾਮ ਦੌਲਤ ਰਾਏ ਸੀ। ਦੌਲਤ ਰਾਏ ਦੇ ਕੋਲ ਦੌਲਤ ਦੀ ਕੋਈ ਕਮੀ ਨਹੀਂ ਸੀ, ਪਰ ਉਹ ਬਹੁਤ ਹੀ ਜ਼ਿਆਦਾ ਹੰਕਾਰੀ ਅਤੇ ਸੁਆਰਥੀ ਸੀ। ਉਹ ਆਪਣੀ ਦੌਲਤ ਨੂੰ ਕੇਵਲ ਆਪਣੇ ਸੁੱਖਾਂ ਲਈ ਵਰਤਦਾ ਸੀ ਅਤੇ ਗਰੀਬਾਂ ਜਾਂ ਲੋੜਵੰਦਾਂ ਦੀ ਕੋਈ ਮਦਦ ਨਹੀਂ ਕਰਦਾ ਸੀ। ਉਸੇ ਸ਼ਹਿਰ ਵਿੱਚ ਇੱਕ ਬਹੁਤ ਗਰੀਬ ਪਰ ਨੇਕ ਦਿਲ ਵਾਲਾ ਸੁਲਾਹਾ, ਕੱਪੜਾ ਬੁਣਨ ਵਾਲਾ ਭਗਤ ਲਾਲੋ ਵੀ ਰਹਿੰਦਾ ਸੀ। ਭਾਵੇਂ ਉਹ ਮਸਾਂ ਗੁਜ਼ਾਰਾ ਕਰਦਾ ਸੀ, ਪਰ ਉਹ ਸਦਾ ਪਰਮਾਤਮਾ ਦੇ ਨਾਮ ਵਿੱਚ ਲੀਨ ਰਹਿੰਦਾ ਸੀ ਅਤੇ ਜੋ ਕੁਝ ਵੀ ਕਮਾਉਂਦਾ ਸੀ, ਉਸ ਵਿੱਚੋਂ ਥੋੜ੍ਹਾ ਬਹੁਤ ਲੋੜਵੰਦਾਂ ਨਾਲ ਜ਼ਰੂਰ ਸਾਂਝਾ ਕਰਦਾ ਸੀ। ਉਹ ਆਪਣੀ ਕਿਰਤ ਪੂਰੀ ਇਮਾਨਦਾਰੀ ਨਾਲ ਕਰਦਾ ਸੀ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੋਵਾਂ ਨੂੰ ਬੁਲਾਇਆ। ਗੁਰੂ ਜੀ ਨੇ ਦੌਲਤ ਰਾਏ ਨੂੰ ਇੱਕ ਸੋਨੇ ਦਾ ਸਿੱਕਾ ਦੇ ਕੇ ਕਿਹਾ, "ਇਹ ਸਿੱਕਾ ਬਹੁਤ ਕੀਮਤੀ ਹੈ। ਇਸ ਨੂੰ ਆਪਣੇ ਸਾਰੇ ਚੰਗੇ ਕਰਮਾਂ ਦੇ ਬਦਲੇ ਵਿੱਚ ਰੱਖ ਲੈ।" ਦੌਲਤ ਰਾਏ ਹੱਸਿਆ ਅਤੇ ਕਿਹਾ, "ਮੈਂ ਤਾਂ ਲੱਖਾਂ ਦੇ ਕੰਮ ਕਰਦਾ ਹਾਂ, ਇਹ ਇੱਕ ਸਿੱਕਾ ਮੇਰੇ ਕਿਹੜੇ ਚੰਗੇ ਕਰਮਾਂ ਦਾ ਮੁੱਲ ਚੁਕਾ ਸਕਦਾ ਹੈ?" ਗੁਰੂ ਜੀ ਨੇ ਭਗਤ ਲਾਲੋ ਨੂੰ ਉਹੀ ਸਿੱਕਾ ਦਿੱਤਾ ਅਤੇ ਕਿਹਾ, "ਤੂੰ ਆਪਣੀ ਥੋੜ੍ਹੀ ਜਿਹੀ ਕਮਾਈ ਵਿੱਚੋਂ ਜਿਹੜੇ ਨੇਕ ਕਰਮ ਕੀਤੇ ਹਨ, ਇਹ ਸਿੱਕਾ ਉਹਨਾਂ ਦਾ ਮੁੱਲ ਹੈ।" ਭਗਤ ਲਾਲੋ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਸ਼ੁਕਰਾਨੇ ਨਾਲ ਗੁਰੂ ਜੀ ਦੇ ਚਰਨ ਛੋਹੇ ਅਤੇ ਕਿਹਾ, "ਗੁਰੂ ਜੀ, ਮੈਂ ਤਾਂ ਬਹੁਤ ਮਾਮੂਲੀ ਸੇਵਾ ਕਰਦਾ ਹਾਂ, ਮੇਰੇ ਜਿਹੇ ਗਰੀਬ ਨੂੰ ਇੰਨਾ ਕੀਮਤੀ ਫਲ ਕਿਉਂ ਦਿੱਤਾ?" ਫਿਰ ਗੁਰੂ ਨਾਨਕ ਦੇਵ ਜੀ ਨੇ ਦੋਵਾਂ ਨੂੰ ਕਰਮਾਂ ਦਾ ਸੱਚਾ ਅਰਥ ਸਮਝਾਇਆ। "ਦੌਲਤ ਰਾਏ, ਤੂੰ ਜੋ ਵੀ ਦਾਨ ਜਾਂ ਸੇਵਾ ਕੀਤੀ ਹੈ, ਉਹ ਹਉਮੈ ਤੇ ਹੰਕਾਰ ਅਧੀਨ ਕੀਤੀ ਹੈ। ਤੇਰੇ ਮਨ ਵਿੱਚ ਪ੍ਰਸਿੱਧੀ ਪਾਉਣ ਦੀ ਇੱਛਾ ਸੀ। ਤੇਰੇ ਕੰਮ ਭਾਵੇਂ ਬਾਹਰੋਂ ਵੱਡੇ ਦਿਸਦੇ ਹਨ, ਪਰ ਉਹ ਤੇਰੇ ਲਈ ਕਰਮਾਂ ਦਾ ਬੰਧਨ ਬਣ ਗਏ ਹਨ, ਕਿਉਂਕਿ ਤੂੰ ਕਰਤਾ ਆਪ ਬਣਿਆ ਹੈ। ਤੇਰੇ ਕਰਮਾਂ ਦਾ ਲੇਖਾ ਹਿਸਾਬੀ ਤੇ ਵਿਆਸ ਵਾਲਾ ਹੈ, ਇਸ ਲਈ ਉਹ ਅਜੇ ਪੂਰਾ ਨਹੀਂ ਹੋਇਆ। ਪਰ ਲਾਲੋ, ਤੇਰੇ ਕਰਮ ਨਿਰਲੇਪ ਹਨ ਤੇ ਪਰਮਾਤਮਾ ਦੇ ਪਿਆਰ ਨਾਲ ਭਰੇ ਹੋਏ ਹਨ।
ਤੂੰ ਆਪਣੀ ਕਿਰਤ ਇਮਾਨਦਾਰੀ ਨਾਲ ਕੀਤੀ ਅਤੇ ਨਿਮਰਤਾ ਨਾਲ ਸੇਵਾ ਕੀਤੀ। ਤੇਰੇ ਕਰਮ ਭਾਵੇਂ ਛੋਟੇ ਹਨ, ਪਰ ਉਹ ਸੱਚੇ ਮਨ ਨਾਲ ਕੀਤੇ ਗਏ ਹਨ। ਇਸ ਲਈ ਤੇਰੇ ਕਰਮਾਂ ਦਾ ਖਾਤਾ ਤੁਰੰਤ ਨਿਬੜ ਗਿਆ ਹੈ। ਤੂੰ ਮੁਕਤੀ ਦੇ ਰਾਹ ਵੱਲ ਅੱਗੇ ਵਧਿਆ ਹੈ। ਇਸ ਸਾਖੀ ਰਾਹੀਂ ਗੁਰੂ ਜੀ ਨੇ ਇਹ ਸਿਖਾਇਆ ਕਿ ਕਰਮਾਂ ਦੀ ਖੇਡ ਵਿੱਚ ਕਰਮ ਦੀ ਨਿਸ਼ਕਾਮ ਭਾਵਨਾ, ਨਾ ਕਿ ਕਰਮ ਦਾ ਆਕਾਰ, ਦੌਲਤ, ਜ਼ਿਆਦਾ ਮਹੱਤਵਪੂਰਨ ਹੈ। ਹੰਕਾਰ ਨਾਲ ਕੀਤਾ ਗਿਆ ਵੱਡਾ ਦਾਨ ਵੀ ਕਰਮਾਂ ਦੇ ਬੰਧਨ ਨੂੰ ਵਧਾਉਂਦਾ ਹੈ, ਜਦੋਂ ਕਿ ਨਿਮਰਤਾ ਤੇ ਸੱਚੇ ਪਿਆਰ ਨਾਲ ਕੀਤੀ ਗਈ ਛੋਟੀ ਜਿਹੀ ਸੇਵਾ ਵੀ ਮੁਕਤੀ ਦਾ ਦਰਵਾਜ਼ਾ ਖੋਲ੍ਹ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।